ਮਿਹਰਬਾਨ, ਅਸੀਂ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ, ਬੜਾ ਮਾਣ ਸਨਮਾਨ ਬਖਸ਼ਿਆ। ਸਭ ਤੋਂ ਪਹਿਲਾਂ ਧੰਨਵਾਦੀ ਹਾਂ ਅਸੀਂ ਸਰਦਾਰ ਬਲਵਿੰਦਰ ਸਿੰਘ ਜੀ ਬਾਵਾ ਜੀ, ਜੋ ਅਮਰੀਕਾ ਤੋਂ ਆ ਕੇ ਇਹ ਐਡਾ ਵੱਡਾ ਉਪਰਾਲਾ ਕਰਦੇ ਆ। ਉਸ ਤੋਂ ਬਾਅਦ ਸਾਡੇ ਥੂਹੀ ਸਾਹਿਬ ਜੀ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਾਕੀ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੋ ਇੰਨਾ ਪ੍ਰੇਮ ਨਾਲ ਸੁਣ ਰਹੇ ਹੋ। ਇਹ ਜਿਹੜੀਆਂ ਸਾਡਾ ਪੁਰਾਣਾ ਵਿਰਸਾ, ਪੁਰਾਣੀਆਂ ਚੀਜ਼ਾਂ, ਇਹਨਾਂ ਨੂੰ ਸਾਂਭਣ ਦੀ, ਸੰਭਾਲਣ ਦੀ ਲੋੜ ਵੀ ਆ। ਇਸੇ ਤਰ੍ਹਾਂ ਕੀ ਕਿਹਾ, ਕਹਿੰਦਾ ਕਿਸ ਨੂੰ ਗਾਵੀਏ, ਕਿਸ ਨੂੰ ਮੰਨੀਏ, ਕਿਸ ਦਾ ਲਈਏ ਨਾਮ। ਪਹਿਲਾਂ ਰੱਬ ਸੱਚੇ ਨੂੰ ਮੰਨੀਏ ਤੇ ਫਿਰ ਆਪਣੇ ਉਸਤਾਦਾਂ ਦਾ ਲਈਏ ਨਾਮ। ਦਸੀਆਂ ਉਸਤਾਦਾਂ ਦੀਆਂ, ਵਾਚੀਆਂ ਸ਼ਾਗਿਰਦਾਂ ਦੀਆਂ, ਦਸ ਗੱਲਾਂ ਹਕੀਕੀ, ਚਾਰ ਗੱਲਾਂ ਮਜਾਜੀ। ਇਹਨਾਂ ਗੱਲਾਂ ਦਾ ਨਿਰਵਾਹ ਇਉਂ ਹੋ ਜਾਂਦਾ ਜਿਵੇਂ ਕਾਠ ਦੇ ਸੰਗ ਲੋਹਾ ਪਾਣੀ ਤੇ ਤਰ ਜਾਇਆ ਕਰਦਾ। ਕੀ ਕਿਹਾ, ਕਹਿੰਦੇ ਬੰਦੇ ਨੂੰ ਪਤਾ ਨਹੀਂ ਸਿਰ ਤੇ ਪੈਂਦੇ ਕਾਲ ਦਾ, ਮੱਛੀ ਨੂੰ ਪਤਾ ਨਹੀਂ ਸਿਰ ਤੇ ਪੈਂਦੇ ਜਾਲ ਦਾ, ਤੇ ਆ ਸੋਹਣੀ ਨੂੰ ਪਤਾ ਨਹੀਂ ਮਹੀਂਵਾਲ ਦੇ ਹਾਲ ਦਾ। ਅਦਾਲਤਾਂ ਬਾਦਸ਼ਾਹਾਂ ਦੀਆਂ, ਹੱਸਦਿਆਂ ਜਾਣਾ, ਰੋਂਦਿਆਂ ਆਉਣਾ, ਰੋਂਦਿਆਂ ਜਾਣਾ ਤੇ ਹੱਸਦਿਆਂ ਆਉਣਾ। ਤਿੱਤਰ ਦੇ ਮੂੰਹ ਲక్ష్ਮੀ, ਪਤਾ ਨਹੀਂ ਮੇਰੇ ਮਾਲਕ ਨੇ ਕਿਹੜੇ ਵੇਲੇ ਭਰ ਕੇ ਕਲਮ ਵਗਾ ਦੇਣੀ। ਕੀ ਕਿਹਾ, ਕਹਿੰਦੇ ਵਾਹ ਵਾਹ ਮੇਰਾ ਮਾਲਕ, ਜਿਹੜਾ ਹੱਡ ਪਾਣੀਓਂ ਘੜਦਾ, ਰੰਗ ਬਰੰਗੀਆਂ ਸੂਰਤਾਂ ਮੇਰਾ ਮਾਲਕਾ ਪੈਦਾ ਕਰਦਾ। ਜੋੜਾ ਜੋੜਾ ਬਣਾ ਕੇ ਭੇਜਿਆ ਹਰੇਕ ਨਾਰੀ ਤੇ ਨਰ ਦਾ, ਹਾਥੀ ਕੀੜੀ ਬੱਕਰੀ ਰੂਹ ਸਭਨਾਂ ਵਿੱਚ ਭਰਦੇ, ਮੀਰ ਸ਼ਿਕਾਰੀ ਮਿਰਗ ਨੂੰ ਲਾ ਕੇ ਫਾਂਦੀਆਂ ਫੜਦੇ, ਇੱਕ ਧੁੱਪੇ ਧੂਈਆਂ ਤਾਪਦੇ ਤੇ ਪਿੰਡੇ ਨਾਲ ਅੱਗਾਂ ਦੇ ਸੜਦੇ, ਇੱਕ ਗੁੰਮਸੁੰਮ ਰਹਿੰਦੇ ਵਿੱਚ ਬਣਾਂ ਦੇ, ਮੁਖੋਂ ਬਚਨ ਨਹੀਂ ਕਰਦੇ, ਇੱਕ ਜਲ ਵਿੱਚ ਗੋਤੇ ਲਾਵਦੇ, ਵਾਕਬਾ ਡੂੰਘੇ ਸਰਦੇ। ਗੁਰੂ ਸ਼ਿਕਰੀ ਅਰਜਨਾਂ ਨੂੰ ਮਿਲ ਗਏ, ਜਾਂ ਪਹੁੰਚੇ ਦੁਬਾਰੇ ਹਰਦੇ, ਗੁਰੂ ਤੋੜਦਾ ਜਿੰਦੇ ਕੁਫਰ ਦੇ, ਚੱਕ ਦਿੰਦਾ ਮਗਜ ਤੋਂ ਪਰਦੇ। ਆ ਗੁਰਬਿਨ ਹੈ ਨਹੀਂ ਫੈਸਲੇ ਤੇ ਮੂਰਖ ਐਵੇਂ ਹੀ ਆ ਖੱਪ ਕੇ ਮਰਦੇ।
ਵਾਹ ਜੀ ਵਾਹ, ਸਹੀ ਬਾਤ।
ਉਸਤਾਦਾਂ ਦਾ ਹੋਣਾ ਜ਼ਰੂਰੀ ਆ। ਸਾਡੇ ਉਸਤਾਦ ਲਾਲ ਚੰਦ ਯਮਲਾ ਜੱਟ ਜੀ, ਉਹਨਾਂ ਦਾ ਇਸੇ ਤਰ੍ਹਾਂ ਉਸਤਾਦ ਨੇ। ਇਹ ਜਿਹੜਾ ਬੰਦਾ ਆਉਂਦਾ ਦੁਨੀਆ ਦੇ ਉੱਤੇ, ਹਰੇਕ ਆਉਂਦਾ, ਮਿਹਰਬਾਨ ਮਾਲਕ ਆ ਰੂਹ ਦੇ ਨਾਲ, ਬੁੱਤ ਦੇ ਨਾਲ ਵਾਅਦਾ ਕਰਦਾ ਕਿ ਵੀ ਇੱਕ ਦਿਨ ਮੈਂ ਤੈਨੂੰ ਬੁੱਤ ਦੇ ਵਿੱਚੋਂ ਕੱਢ ਲੈਣਾ। ਪਰ ਮਿਹਰਬਾਨ ਹਰੇਕ ਬੰਦੇ ਨੇ ਜਾਣਾ, ਕਿਉਂ ਮਾਲਕ ਦਾ ਵਾਅਦਾ ਕੀਤਾ ਹੁੰਦਾ ਰੂਹ ਦੇ ਨਾਲ ਕਿ ਇੱਕ ਦਿਨ ਮੈਂ ਤੈਨੂੰ ਬੁੱਤ ਦੇ ਵਿੱਚੋਂ ਕੱਢ ਲੈਣਾ। ਤਾਂ ਮਿਹਰਬਾਨ ਬੰਦਾ ਰੰਗਲੀ ਦੁਨੀਆ ਦੇ ਵਿੱਚ ਆਉਂਦਾ, ਉਸ ਮਾਲਕ ਦਾ ਨਾਮ ਜਪਣ ਦੀ ਖਾਤਰ ਆਉਂਦਾ। ਆਖਰਕਾਰ ਮਿਹਰਬਾਨ ਇਹ ਦੁਨੀਆ ਦੇ ਵਿੱਚ ਆ ਕੇ ਉਸ ਰੱਬ ਨੂੰ ਮਨੋਂ ਵਿਸਾਰ ਬੈਠਦਾ, ਭੁਲਾ ਬੈਠਦਾ। ਪਰ ਫੇਰ ਮਾਲਕ ਨੂੰ ਕੁਝ ਨਿਸ਼ਾਨੀਆਂ ਭੇਜਦਾ। ਆ ਆਪਣੇ ਕਾਲੇ ਵਾਲ ਹੁੰਦੇ ਆ, ਇਹਨਾਂ ਤੋਂ ਚਿੱਟੇ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਪਹਿਲੀ ਨਿਸ਼ਾਨੀ ਆ, ਬੰਦਿਆ ਸੰਭਲ ਜਾ, ਅਜੇ ਵੀ ਮੇਰੇ ਵੱਲ ਨੂੰ ਹੋ ਜਾ, ਮੇਰਾ ਨਾਮ ਜਪ ਲੈ ਮਿਹਰਬਾਨ। ਪਰ ਇਸੇ ਤਰ੍ਹਾਂ ਹੋਰ ਵੀ ਮਾਲਕ ਬੜੀਆਂ ਨਿਸ਼ਾਨੀਆਂ ਭੇਜਦਾ। ਦੂਸਰੀ ਨਿਸ਼ਾਨੀ ਕਿਹੜੀ ਆ? ਦੰਦਾਂ ਦਾ ਨਿਕਲ ਜਾਣਾ ਮਿਹਰਬਾਨ। ਤੀਸਰੀ ਨਿਸ਼ਾਨੀ ਇੱਕ ਹੋਰ, ਅੱਖਾਂ ਦੀ ਜੋਤ ਘਟ ਜਾਣੀ, ਕੰਨਾਂ ਤੋਂ ਸੁਣਨੋਂ ਘਟ ਜਾਣਾ। ਚੌਥੀ ਤੇ ਆਖਰੀ ਨਿਸ਼ਾਨੀ ਮਾਲਕ ਆਖਰੀ ਖੱਤ ਭੇਜਦਾ ਕਿ ਬੰਦਿਆ ਅਜੇ ਵੀ ਨਾ ਹੈ ਟਾਈਮ। ਉਹ ਕਿਹੜਾ ਖਤ ਭੇਜਦਾ ਮਿਹਰਬਾਨ, ਗੋਡਿਆਂ ਤੋਂ ਉੱਠਣ ਨੂੰ ਰਹਿ ਜਾਣਾ, ਮੰਜੇ ਦੇ ਨਾਲ ਜੁੜ ਜਾਣਾ। ਆਖਰਕਾਰ ਉਹ ਦਿਨ ਆ ਜਾਂਦਾ ਜਿਹੜਾ ਮਾਲਕ ਦਾ ਰੂਹ ਦੇ ਨਾਲ ਵਾਅਦਾ ਕੀਤਾ ਹੁੰਦਾ ਕਿ ਇੱਕ ਦਿਨ ਮੈਂ ਤੈਨੂੰ ਬੁੱਤ ਦੇ ਵਿੱਚੋਂ ਕੱਢ ਲੈਣਾ।
ਕਿਹੜਾ ਬਈ?
ਆਖਰਕਾਰ ਇਹ ਰੂਹ ਬੁੱਤ ਦੇ ਵਿੱਚੋਂ ਚਲੀ ਜਾਂਦੀ ਆ, ਮੁਸਾਫਰ ਹੋ ਜਾਂਦੀ ਆ। ਜਦੋਂ ਹੁੰਦੀ ਮਿਹਰਬਾਨ ਜਾਂਦੀ ਜਾਂਦੀ ਰੂਹ ਨੂੰ ਆ ਮਿੱਟੀ ਕਹਿੰਦੀ ਆ, ਬੁੱਤ ਕਹਿੰਦਾ, ਨੀ ਬਾਗਾਂ ਦੀ ਕੋਲੇ ਹੁਣ ਕਿਉਂ ਨਹੀਂ ਮੇਰੇ ਰਹਿੰਦੀ? ਤਾਂ ਅੱਗੇ ਰੂਹ ਕਹਿੰਦੀ ਆ, ਵੇ ਕਲੈਰੀਆ ਮੋਰਾ ਹੁਣ ਮੈਂ ਨਹੀਂ ਤੇਰੇ ਰਹਿੰਦੀ। ਇੱਕ ਰੂਹ ਤੇ ਬੁੱਤ ਵਿਛੜਨ ਲੱਗੇ ਝਗੜਦੇ। ਦੱਸੀਏ ਭਲਾ ਵੀ ਬਸ਼ੀਰ ਖਾਨ ਕਿਹੜੇ ਜਵਾਕੇ ਦੱਸਦਾ ਬਾਬਾ ਜੀ? ਕਲੈਰੀਆ ਮੋਰਾ ਵੇ,
ਵੇ ਉਹ ਪੈਰਾਂ ਤੇਰੇ ਰਹਿੰਦੀ,
ਕਲੈਰੀਆ ਮੋਰਾ ਵੇ,
ਵੇ ਉਹ ਪੈਰਾਂ ਤੇਰੇ ਰਹਿੰਦੀ,
ਆ ਸੁਣ ਬਾਗਾਂ ਦੀ ਕੋਲ।
ਕੋਲੇ ਨੀ ਉਹ ਗੌਰੀ ਮੇਰੇ ਰਹਿੰਦੀ।
ਦੱਸਦੀਆਂ ਕਹਿੰਦੀ ਕਿਉਂ ਨਹੀਂ ਰਹਿੰਦੀ? ਕੀ ਕਹਿੰਦੀ ਆ? ਤੂੰ ਖਾਕੀ ਤੇ ਤੂੰ ਖਾਕੀ ਤੇ
ਮੈਂ ਨੂਰੀ ਤੇ ਮੈਂ ਨੂਰੀ ਨੋ ਕੋਈ ਵੀ
ਆਪਣਾ ਮੇਲ ਨਾ ਡਾਡੇ ਸੀ ਜੋ ਮੈਂ ਲੜ ਤੇ
ਨਾ ਬਣਦੀ ਅੜੀ ਤੇਰੇ ਲਾਈ ਵੀ
ਤਕੋ ਤਕੀ ਡੋਲੇ ਚਾੜਿਆ ਮੈਂ ਨਾ
ਮੈਂ ਡੋਲੇ ਨਾ ਪੈਂਦੀ,
ਕਲਰਿਆ ਮੋਰਾ ਵੇ,
ਵੇ ਉਹ ਬਰਾ ਤੇਰੇ ਰਹਿੰਦੀ,
ਕਲਰਿਆ
ਮੋਰਾ ਵੇ ਉਹ ਬਰਾ ਤੇਰੇ ਰਹਿੰਦੀ,
ਆ ਸੁਣ ਬਾਗਾਂ ਦੀ ਕੋਲੇ ਨੀ।
ਨੀ ਉਹ ਗੌਰੀ ਮੇਰੇ ਰਹਿੰਦੀ।
ਤੂੰ ਪਿੰਜਰਾ ਤੇ ਤੂੰ ਪਿੰਜਰਾ ਤੇ ਮੈਂ ਵਿੱਚ ਤੇਰੇ ਹੋ ਕੇ ਪੁਰਾਣਾ ਪੂਰੀ ਜਾਣਾ, ਤਿਲ ਤੋੜ ਕੇ ਮੈਂ ਉੱਠ ਜਾਣਾ।
ਮੈਂ ਬੁਲਵੇ ਤੇ ਮੈਂ ਬੁਲਵੇ ਤੇ ਕਹਿਦਾ ਹੋਈ ਤੈਂ ਟੁੱਟ ਜਾਣਾ ਜਾਣੋ ਪੈਦਾ ਹੋਈ ਜਾਣਾ ਬੇਥੇੜ ਜਾਣੀ ਤੈਂਦੀ,
ਕਲਰਿਆ ਮੋਰਾ ਵੇ,
ਓ ਪੈਰਾਂ ਤੇਰੇ ਰਹਿੰਦੀ।
ਕਲਾਰੀਆ ਮੋ
ਮੋਰਾ ਬੇ ਹੁਣ ਪੈਰਾਂ ਤੇਰੇ ਰਹਿੰਦੀ।
ਆ ਸੁਣ ਬਾਗਾਂ ਦੀ ਕੋਲੇ ਨੀ,
ਨੀ ਉਹ ਕਾਲੀ ਮੇਰੇ ਰਹਿੰਦੀ।
ਸਿਰ ਤੇਰੇ ਤੇ, ਸਿਰ ਤੇਰੇ ਤੇ ਕਰਦਾ ਮੇਰੀ ਮੂਰਖੀਏ ਤੈਂ ਅੰਤ ਖਾਕਦੀ, ਤੈਂ ਤਾਂ ਉਸ ਦਿਨ ਇਉਂ ਡਿੱਗ ਪੈਣਾ ਕੰਨ।
ਖੁਦੀ ਕਰੂਗੀ ਤੇ ਖੁਦੀ ਕਰੂਗੀ ਮੇਰੀ ਮੇਰੀ ਤੂੰ ਕਦੇ ਨ ਸੋਚੀ ਤੇਰੀ ਤੂੰ ਆ ਕੰਨ ਰੇਤ ਦੀ ਟੈਂਦੀ।
ਕਲਾਰੀਆ ਮੋਰਾ ਵੀ
ਵੇ ਹੋ ਮਾਰਾ ਤੇਰੇ ਰਹਿੰਦੀ।
ਆ ਸੁਣ ਬਾਗਾਂ ਦੀ ਕੋਲੇ ਨੀ ਹੁਣ।
ਨੀ ਉਹ ਕੌਰੀ ਮੇਰੇ ਰਹਿੰਦੀ।
ਯੂਸਫ ਵਰਗਾ ਹੋਣਾ, ਯੂਸਫ ਵਰਗਾ ਸ਼ਕਲ ਦੇਖ ਕੇ ਅਲੀ ਜਿਹਾ ਸ਼ਾਨ ਜ਼ੋਰ ਦੇਖ ਕੇ ਕਾਸਮ ਦੇ ਮੈਂ ਲੱਗੀ ਛੱਡ ਗਈ।
ਨਨ ਕੋਈ ਸੋਹਣ ਕੋਈ ਕੇ ਭੁੱਲਦੀ ਨਾ, ਜੋਰ ਕੋਈ ਕੇ ਡੁੱਲਦੀ ਨਾ, ਸਾਲੀ ਸਾਲਾ ਬੋਲੀ ਪੈਂਦੀ।
ਕਲਾਰੀਆ ਮੋਰਾ ਵੀ
ਵੇ ਹੋ ਬਰਾ ਤੇਰੇ ਰਹਿੰਦੀ।
ਕਲਾਰੀਆ
ਮੋਰਾ ਬੇ ਹੋ ਬਰਾ ਤੇਰੇ ਰਹਿੰਦੀ।
ਆ ਸੁਣ ਬਾਗਾਂ ਦੀ ਕੋਲੇ ਨੀ।
ਨੀ ਉਹ ਕੌਰੀ ਮੇਰੇ ਰਹਿੰਦੀ।
ਪਾਕ ਮੁਹੰਮਦ, ਪਾਕ ਮੁਹੰਮਦ ਹੋਇਆ ਨੀ ਨਾਲ ਨਬੀ ਮੇਰੀ ਜਿਨ੍ਹਾਂ ਦੀ ਐਡੀ ਸਦਰ ਪਣਾ ਮੈਂ ਤੇਰੇ ਵਰਗੇ ਕਦ।
ਸਰਬ ਬੰਗਾ ਸਰਬ ਜੈਸਾ ਨਹੀਂ ਇਨਸਾਨ ਕੋਈ ਨਾ ਉਹਨਾਂ ਦੀ ਹੱਡੀ ਸਾਨ ਹੋਈ ਕੇ ਕਾਂਗੜ ਦੀ ਬੁਲੰਦੀ।
ਕਲਾਰੀਆ ਮੋਰਾ ਵੀ
ਵੇ ਹੋ ਬਰਾ ਤੇਰੇ ਰਹਿੰਦੀ।
ਕਲਾਰੀਆ
ਮੋਰਾ ਬੇ ਹੋ ਬਰਾ ਤੇਰੇ ਰਹਿੰਦੀ।
ਆ ਸੁਣ ਬਾਗਾਂ ਦੀ ਕੋਲੇ ਨੀ ਹੁਣ।
ਨੀ ਉਹ ਗੌਰੀ ਮੇਰੇ ਰਹਿੰਦੀ।